ਸੰਗਰੂਰ ਪੁਲਿਸ ਦੇ ਹੱਥ ਲੱਗੀ ਵੱਡੀ ਕਾਮਯਾਬੀ ਕਾਬੂ ਕਰਲੇ ਸਵਿਫਟ ਗਰੋ ਵਾਲੇ ਮੈਂਬਰ ਜਿਨ੍ਹਾਂ ਨੇ ਪਟਿਆਲਾ ਦੇ ਵਿੱਚ ਸੰਗਰੂਰ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਈ ਥਾਵਾਂ ਦੇ ਉੱਤੇ ਬੜੀ ਤਰਥੱਲੀ ਮਚਾਈ ਹੋਈ ਸੀ ਸਵਿਫਟ ਗੱਡੀ ਦੇ ਵਿੱਚ ਜਾਂਦੇ ਸੀ ਦੁਕਾਨਾਂ ਨੂੰ ਲੁੱਟ ਦਾ ਸ਼ਿਕਾਰ ਬਣਾ ਲੈਂਦੇ ਸੀ ਪਟਿਆਲਾ ਦੇ ਵਿੱਚ ਕਈ ਦੁਕਾਨਾਂ ਲੁੱਟੀਆਂ ਗਈਆਂ ਸੰਗਰੂਰ ਦੇ ਵਿੱਚ ਲੁੱਟੀਆਂ ਗਈਆਂ ਤਾਂ ਇਹਨਾਂ ਸ਼ਰਾਰਤੀ ਅਨਸਰਾਂ ਦੇ ਖਿਲਾਫ ਇਹਨਾਂ ਅਜਿਹੇ ਗਰੋਹਾਂ ਦੇ ਖਿਲਾਫ ਜੋ ਇੱਕ ਮੁਹਿੰਮ ਚਲਾਈ ਗਿਆ ਉਸੇ ਮੁਹਿੰਮ ਦੇ ਤਹਿਤ ਸੰਗਰੂਰ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਕੀਤੀ ਜਿਸ ਦੇ ਵਿੱਚ ਚਾਰ ਮੈਂਬਰ ਕਾਬੂ ਕਰ ਲਏ ਦੋ ਚਿੱਟੇ ਰੰਗ ਦੀਆਂ ਸਵਿਫਟ ਕਾਰਾਂ ਤਕਰੀਬਨ 70 ਕਿਲੋ ਭਾਰਤੀ ਕਰੰਸੀ ਦੇ ਸਿੱਕੇ ਚੋਰੀ ਸਮੇ ਵਰਤੇ ਜਾਣ ਵਾਲੇ ਔਜ਼ਾਰ ਅਤੇ ਜਾਲੀ ਨੰਬਰ ਪਲੇਟਾਂ ਬਰਾਮਦ ਕੀਤੀਆਂ। ਦੱਸਿਆ ਕਿ ਭਾਂ ਤੱਕ ਨਹੀਂ ਛੱਡਦੇ ਸੀ ਇਹ ਚੋਰ। ਦੁਕਾਨਾਂ ਪਟਿਆਲਾ ਦੇ ਵਿੱਚ ਕਈ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ ਸੀ। ਦੁਕਾਨਦਾਰ ਬੜੇ ਪਰੇਸ਼ਾਨ ਸੀ ਕਿ ਬੜੀ ਮਿਹਨਤ ਦੇ ਨਾਲ ਅਸੀਂ ਕੋਈ ਚੀਜ਼ ਵੇਚਦੇ ਆ ਤਾਂ ਥੋੜਾ ਬੋਤਾ ਮੁਨਾਫਾ ਹੁੰਦਾ ਆ। ਉਸ ਦੇ ਨਾਲ ਗੁਜ਼ਾਰਾ ਚੱਲ ਜਾਂਦਾ ਪਰ ਜਦੋਂ ਸਮਾਨ ਸਾਰਾ ਹੀ ਜਿਹੜਾ ਸਾਫ਼ ਕਰ ਲੈਂਦੇ ਨੇ ਤੇ ਖਾਸ ਗੱਲ ਇਹ ਆ ਇਸ ਸਵਿਫਟ ਗਰੋਵ ਵਾਲੇ ਜਿਹੜੇ ਸਮਾਨ ਘੱਟ ਪੈਸੇ ਹੀ ਕੱਲੇ ਚੱਕਦੇ ਸੀ। 70 ਕਿਲੋ ਸਿੱਕੇ ਇਹਨਾਂ ਦੇ ਕੋਲੋਂ ਜੋ ਭਾਨ ਹੁੰਦੀ ਆ ਸਿੱਕੇ ਹੁੰਦੇ ਨੇ ਉਹ ਬਰਾਮਦ ਕੀਤੇ ਗਏ ਨੇ ਤਾਂ ਇਹਨਾਂ ਨੂੰ ਕਾਬੂ ਕਰ ਲਿਆ ਇਹਨਾਂ ਦੇ ਕੋਲੋਂ ਜੋ ਜਾਲੀ ਨੰਬਰ ਪਲੇਟਾਂ ਸੀ ਗੱਡੀ ਦੇ ਉੱਤੇ ਲਗਾ ਕੇ ਸਵਿਫਟ ਗਰੋਪ ਇਹਨਾਂ ਨੂੰ ਕਿਹਾ ਜਾਂਦਾ ਸੀ ਸਵਿਫਟ ਗੱਡੀ ਦੇ ਵਿੱਚ ਜਾਂਦੇ ਸੀ ਜਾਲੀ ਨੰਬਰ ਪਲੇਟਾਂ ਲਗਾ ਕੇ ਦੁਕਾਨਾਂ ਨੂੰ ਲੁੱਟ ਲੈ ਜਾਂਦੇ ਸੀ ਤਾਂ ਇਸ ਬਾਬਤ ਵੱਡੀ ਪ੍ਰੈਸ ਕਾਨਫਰੰਸ ਕੀਤੀ ਡੀਆਈਜੀ ਪਟਿਆਲਾ ਰੇਂਜ ਦੇ ਵੱਲੋਂ ਸ੍ਰੀ ਹਰਚਰਨ ਸਿੰਘ ਭੋਲਰ ਉਹਨਾਂ ਦੇ ਨਾਲ ਹੋਰ ਵੀ ਆਲਾ ਅਧਿਕਾਰੀ ਪਟਿਆਲਾ ਦੇ ਮੌਜੂਦ ਰਹੇ ਸਰਫਰਾਜ਼ ਆਲਮ ਐਸਪੀ ਸਿਟੀ ਪਟਿਆਲਾ ਤੇ ਉਹਨਾਂ ਦੇ ਨਾਲ ਹੋਰ ਸਾਥੀ ਮੌਜੂਦ ਰਹੇ ਪੂਰੀ ਗੱਲਬਾਤ ਸੁਣਾਉਣੀ ਹੈ ਕਿ ਆਖਰ ਇਹਨਾਂ ਦੇ ਉੱਤੇ ਕਿਹੜੇ ਕਿਹੜੇ ਮਾਮਲੇ ਦਰਜ ਨੇ ਕਿਸ ਤਰੀਕੇ ਦੇ ਨਾਲੇ ਕਾਮਯਾਬੀ ਹਾਸਲ ਹੋਈ ਆ ਪੂਰੀ ਗੱਲਬਾਤ ਸੁਣਾਉਣੀ ਹੈ ਤੁਹਾਨੂੰ ਹਰਚਰਨ ਸਿੰਘ ਭੋਲਰ ਦੀ ਜੁਬਾਨੀ ਸੁਣਾਉਣੀ ਆ ਡੀਆਈਜੀ ਪਟਿਆਲਾ ਰੇਂਜ ਨੇ ਜੋ ਸਾਡੇ ਸਹਿਯੋਗੀ ਸੰਦੀਪ ਕੁਮਾਰ ਦੇ ਵੱਲੋਂ ਰਿਪੋਰਟ ਸਾਂਝੀ ਕੀਤੀ ਗਈ ਆ ਤੁਹਾਨੂੰ ਗੱਲਬਾਤ ਪੂਰੀ ਸੁਣਾਉਣੀ ਆ ਇਹ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਮਾਰਦਾ ਕੰਮ ਕੀਤੀਆਂ ਨੇ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਿੱਦਾਂ ਕਿ ਰੇਰਵਾਰ ਸੀ ਤੁਹਾਨੂੰ ਪ੍ਰੈਸ ਰਿਪੋਰਟਾਂ ਵੀ ਦਿੱਤਾ ਇਹ ਬੰਦੇ ਕੀ ਕਰਦੇ ਸੀ ਇਹ ਸ਼ਟਰ ਤੋੜਦੇ ਸੀ ਸ਼ਟਰ ਤੋੜ ਕੇ ਅੰਦਰੋਂ ਦੁਕਾਨਾਂ ਦੇ ਵਿੱਚੋਂ ਕੀਮਤੀ ਸਮਾਨ ਕਰ ਲੈਂਦੇ ਸੀ ਜਿਹੜਾ ਕੋਈ ਪੈਸਾ ਪਿਆ ਹੁੰਦਾ ਸੀ ਉਹ ਵੀ ਕਰ ਲੈਂਦੇ ਸੀ ਇਹਨਾਂ ਦਾ ਮੇਨ ਸਰਗਣਾ ਜਿਹੜਾ ਹੈਗਾ ਇਹ ਤਾਂ ਰਵੀ ਕੁਮਾਰ ਹੈ ਫਰੋਈਪੁਰ ਦਾ ਇਹ ਟੋਟਲੀ ਚਾਰ ਬੰਦੇ ਨੇ ਜਿਹੜੇ ਇੰਤਕ ਸਾਡੀ ਪੁਛ ਰਿਸ਼ਤੇ ਦੇ ਵਿੱਚ ਆਏ ਨੇ ਇਹਨਾਂ ਨੇ ਪੰਜਾਬ ਦੇ ਵਿੱਚ ਤਕਰੀਬ 100 ਦਿਨਾਂ ਦੇ ਇਹਨਾਂ ਨੇ ਦੁਕਾਨਾਂ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਛੱਟ ਤੋੜ ਕੇ ਇਹਨਾਂ ਨੇ ਝੂਠੀਆਂ ਦਿੱਤੀਆਂ ਇਹ ਅਲੱਗ-ਅਲੱਗ ਜ਼ਿਲ੍ਹਿਆਂ ਦਾ ਜਿਹੜਾ ਸਾਡੇ ਕੋਲ ਮੇਰਵਾ ਹੈ ਅਜੇ ਤੱਕ ਜਿਹੜਾ ਅਸੀਂ ਡਿਟੇਲ ਲਈਏ ਛੱਤਰ ਟੋੜਨ ਦੀ ਇਸ ਬੈਗਲੋ ਜਿਹੜੀਆਂ ਵਾਰਦਾਤਾ ਕੀਤੀਆਂ ਗਈਆਂ ਨੇ 32 ਐਫੀਆਰ ਸਾਨੂੰ ਜਿਹੜੀਆਂ ਮਿਲੀਆਂ ਨੇ ਜਿਨ੍ਹਾਂ ਦੇ ਵਿੱਚ ਇੰਨਾ ਬੰਦਿਆਂ ਨੇ ਵਾਰਦਾਤਾ ਕੀਤੀਆਂ ਇਸ ਤੋਂ છવાય ਕਈ ਲੋਕਾਂ ਨੇ ਪੁਲਿਸ ਸਟੇਸ਼ਨਰ ਦੇ ਵਿੱਚ ਰਿਪੋਰਟ ਹੀ ਨਹੀਂ ਕਰਾਈ ਜਿੰਨਾ ਕਿ ਸਮਾਨ ਥੋੜਾ ਗਿਆ ਹੈ ਉਹ ਵੀ ਹੁਣ ਜਦੋਂ ਮੀਡੀਆ ਨੂੰ ਪਤਾ ਚੱਲੇਗਾ ਜੋ ਵੀ ਲੋਕ ਅੱਗੇ ਆ ਕੇ ਸੰਬੰਧ ਖੜਿਆਂ ਨੂੰ ਤੇ ਸਬੰਧਤ ਜਿਹੜਿਆਂ ਨੂੰ ਦੱਸੂਗੇ ਕਿ ਕਿੱਥੇ-ਕਿੱਥੇ ਇਹਨਾਂ ਨੇ ਬੰਦਿਆ ਨੇ ਵਾਰਤਾਤਾਂ ਕੀਤੀਆਂ ਨੇ ਇਹਨਾਂ ਦੀ ਮਾਡਲ ਸੁਪਰਾਂਡੀ ਏ ਸੀ ਇਹਨਾਂ ਨੇ ਸਵਿਫਟ ਕਾਰ ਰੱਖੀ ਸੀ ਜਿਹੜਾ ਰਵੀ ਨਾਮ ਦਾ ਬੰਦਾ ਹੈ ਇਹ ਸਵਿਫਟ ਕਾਰ ਦੇ ਇਹਨਾਂ ਨੇ ਝਾਲੀ ਨੰਬਰ ਲਗ ਲਗ ਬਣਾ ਕੇ ਰੱਖੇ ਨੇ ਇਹਨਾਂ ਕੋਲ ਸਾਰਾ ਸਜੋ ਸਮਾਨ ਹੈ ਜਿਹਦੇ ਨਾਲ ਇਹ ਪਹਿਲਾਂ ਛੱਟ ਤੋੜਦੇ ਸੀ ਫਿਰ ਅੰਦਰੋਂ ਜਿਹੜੀ ਇਹਨਾਂ ਦੇ ਪੈਸੇ ਰੱਖਣ ਵਾਲਾ ਜਿਹੜਾ ਉਹਨੂੰ ਕੋਰਕ ਪਈ ਹੁੰਦੀ ਉਹਨੂੰ ਤੋੜਦੇ ਸੀ ਉਹਨੂੰ ਤੋੜ ਕੇ ਵਿੱਚ ਉਹਨਾਂ ਨੇ ਪੈਸੇ ਕੱਢਨੇ ਪੈਸੇ ਕੱਢ ਕੇ ਉਹ ਲੈ ਜਾਂਦੇ ਜਿੱਥੋਂ ਵੀ ਹੋਰ ਇਹਨਾਂ ਨੂੰ ਕੀਮਤੀ ਸਾਮਾਨ ਕੋਈ ਕਪੜਾ ਜਾਂ ਜਿਹੜੀ ਵੀ ਚੀਜ਼ ਮਿਲਣੀ ਉਹ ਆਪਣੀ ਗੱਡੀ 'ਚ ਰੱਖ ਕੇ ਲੈ ਜਾਂਦੇ ਸੀ ਇਹ ਬੰਦੇ ਪਹਿਲਾਂ ਆਪਣੀ ਰੈਕੀ ਕਰਦੇ ਆ ਰੈਕੀ ਕਰਨ ਤੋਂ ਬਾਅਦ ਇਹ ਵਾਰਦਾਤ ਨੂੰ ਜਾਣ ਦਿੰਦੇ ਆ ਤੇ ਤਾਂ ਕਿ ਜਿਹੜਾ ਇਹ ਅੱਗੇ ਨੰਬਰ ਗੱਡੀ ਦਾ ਚੈੱਕ ਕਰਕੇ ਨਿਕਲ ਜਾਂਦੇ ਸੀ ਤੇ ਇਹਨਾਂ ਨੇ ਤਕਰੀਬ ਜਿਹੜੇ ਪਰਚੇ ਨਾਲ ਤੇ ਦਰਜ ਹੋਏ ਨੇ ਸਮਰੂਰ ਚ 5 ਹੋਏ ਨੇ ਬਰਨਾਲੇ ਦੇ ਵਿੱਚ 4 ਬਰਨਾਲੇ ਚ 2 ਨੇ ਪਟਿਆਲੇ ਚ 4 ਨੇ ਬਠਿੰਡੇ ਚ 2 ਝਾਪੂਰ ਤੇ ਖਮਲੇਕੋਟ ਨੇ ਚ 2 ਰੋਪੜ ਦੇ ਵਿੱਚ 3 ਤੇ ਖੰਨੇ ਦੇ ਵਿੱਚ 3 ਨੇ ਨਵਾਂ ਸ਼ਹਿਰ 1 ਫਤਗੜ ਸਾਹਿਬ 1 ਕਪੂਰਥਾਲੇ ਚ 3 ਜਲੰਧਰ ਦਿਹਾਤੀ ਚ 1 ਤੇ ਜਲੰਧਰ ਕਮਿਸ਼ਨਰਟ ਚ 4 ਕੁੱਲ 32 ਐਫਆਈਆਰ ਦਾ ਜਿਹੜਾ ਸਾਨੂੰ ਪਤਾ ਲੱਗਾ ਜਿਹੜੀਆਂ ਨਾਂ ਦੇ ਉਤੇ ਰਜਿਸਟਰ ਹੋਈਆਂ ਨੇ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚੈਹਰ ਵੱਲੋਂ ਆਪਣੇ ਐਸਪੀ ਬੀ ਦੀ ਨਿਗਰਾਨੀ ਹੈ ਜਿਹੜੀ ਇੱਕ ਟੀਮ ਬਣਾਈ ਸੀ ਇਹਨਾਂ ਬੰਦਿਆਂ ਨੂੰ ਫੜਨੇ ਤੇ ਜਿਹੜੇ ਸੀ ਇੰਸਪੈਕਟਰ ਸਬੰਧਤ ਡੀਐਸਪੀ ਬੀ ਨਾਲ ਸਬਡਿਵੀਜ਼ਨ ਡੀਐਸਪੀ ਸਾਰਿਆਂ ਨੇ ਸੀਸੀਟੀਵੀ ਦੇ ফুটেਜ ਰਾਹੀਂ ਔਰ ਸਾਡੇ ਟੈਕਨੀਕਲ ਤਰੀਕੇ ਰਾਹੀਂ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਔਰ ਅਗੇ ਫਰਦਰ ਇਹਨਾਂ ਤੋਂ ਪੁੱਛ ਕੇ ਅਸੀਂ ਹੋਰ ਕਰਾਂਗੇ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਜੜੀਆਂ ਵਾਰਦਾਤਾਂ ਕੀਤੀਆਂ ਨੇ ਜਿਹੜਾ ਰਵੀ ਇਹ ਪੁੱਤਰ ਸੋਨ ਸਿੰਘ ਇਹ ਸਿੱਧੀ ਫੋਈਪੁਰ ਦਾ ਰਹਿਣ ਵਾਲਾ ਹੈ ਇਹਦੇ ਤੇ 17 ਮੁਕਦਮਿਆਂ ਦੀ ਅਜੇ ਇਹਦੇ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਰਨ ਵੀਰ ਸਿੰਘ ਇਹਦੇ ਤੇ 14 ਨੇ ਮੁਕਦਮੇ ਜਗਸੀਰ ਸਿੰਘ ਤੇ 4 ਨੇ ਇਹਨਾਂ ਸਾਰਿਆਂ ਤੋਂ ਜਿਹੜੀ ਇਹ ਪੁੱਛ ਪੁੱਛ ਜਿਵੇਂ ਜਿਵੇਂ ਆ ਰਹੀ ਹੈ ਸਭ ਨੇ ਉਹ ਤੁਹਾਨੂੰ ਦੱਸੀ ਚਲਾਂਗੇ ਇਹ ਚਾਰ ਬੰਦੇ ਜਿਹੜਾ ਨਵੀ ਹੈ ਇਹ ਮੇਨ ਸਰਗਣਾ 35 ਸਾਲ ਦਾ ਤੇ ਇੱਕ ਕਰਮਵੀਰੇ ਜਿਹੜਾ 37 ਸਾਲ ਦਾ ਹੈ ਪੰਜਵੀਂ ਵੇਲੇ ਤੇ ਜਿਹੜਾ ਜਗਸੀਰ ਹੈ ਇਹ 42 ਸਾਲ ਦਾ ਹੈ ਤਾਂ ਮਨੀ 25 ਸਾਲ ਦਾ ਹੈ ਸਾਰੇ ਹੀ ਹੰਪੜ ਨੇ ਸਾਰੇ ਹੀ ਹੰਪੜ ਨੇ ਤਰੇ ਦੇ ਤੇ ਨੇ ਤੇ ਫਰੋਲਪੁਰ ਦੇ ਨੇ ਇਹਨਾਂ ਦੋਸੀਂ ਅਗੇ ਹੋਰ ਰਿਸਰਚਿਉਸ਼ਨਾਂ ਨੂੰ ਦੀ ਪ੍ਰੋਪਰ ਕਰਾਂਗੇ ਪੁੱਛ ਪੁੱਛ ਕਰਾਂਗੇ ਜਿਹੜਾ ਨਵੀ ਹੈ ਇਹ ਕੀ ਕਰਦਾ ਹੈ ਕਿ ਜਿੰਨੇ ਵੀ ਪੈਸੇ ਇਹ ਹੁੰਦੇ ਨੇ ਆਪਦੀ ਅਗਲੀ ਟੀਮ ਨੂੰ ਹਰੇਕ ਬੰਦੇ ਨੂੰ 7 ਤੋਂ 10000 ਰੁਪਇਆ ਇਹ ਦੇ ਬਣ ਦਿੰਦਾ ਸੀ ਜਿਹੜੀ ਜਿਹੜੀ ਇਹਨਾਂ ਉਹ ਵਾਰ ਵਰਤ ਕਰਨੀ ਤੇ ਬਾਕੀ ਪੈਸੇ ਆਪਣੇ ਕੋਲ ਰੱਖਦਾ ਸੀ ਇਹਨਾਂ ਨੇ ਬਹੁਤੇ ਪੈਸੇ ਇਹਨੇ ਆਪਣੀ ਵਾਈਫ ਦੇ ਨਾਂ ਤੇ ਲਗ ਲਗ ਖਾਤੇ ਜਿਹੜੇ ਇਹਨਾਂ ਦੇ ਵਿੱਚ ਇਹਨੇ ਜਮਾ ਕਰਾਇਆ ਸੀ ਤੇ ਇਸ ਤੋਂ ਸਵਾਇਆ ਇਹਨੇ ਆਪਣੇ ਭਰਾ ਦੇ ਨਾਮ ਜਿਹਦਾ ਨਾਮ ਹੈਗਾ ਤੁਹਾਨੂੰ ਪਿੱਛੋਂ ਜੋ ਨਿੱਕਾ ਜੌਨੀ ਉਹਦੇ ਨਾਮ ਦੇ ਉੱਤੇ ਇਹਨੇ ਇੱਕ ਘੁਠੀ ਵੀ ਬੁਲਵਾਈ ਹੋਈ ਹੋਈ ਪਰ ਉਹ ਜੇਲ੍ਹ ਦੇ ਵਿੱਚ ਬੰਦਾ ਉਹਦੇ ਤੇ ਵੀ ਕਈ ਪਰਚੇ ਦਰਜ ਹੋਏ ਨੇ ਬੇਸਿਕਲੀ ਜਿਹੜੀ ਇਹਨਾਂ ਦੀ ਬੈਕਗ੍ਰਾਉਂਡ ਹੈਗੀ ਹੈ ਕ੍ਰਿਮਿਨਲ ਬੈਕਗ੍ਰਾਉਂਡ ਹੈ ਇਹ ਸਾਰੇ ਪਰਿਵਾਰ ਦੀ ਔਰ ਇਹਨਾਂ ਨੇ ਹੋਰ ਕਿੰਨੇ-ਕਿੰਨੇ ਅਕਾਊਂਟ ਖੜਾਏ ਨੇ ਕਿੱਥੇ-ਕਿੱਥੇ ਪੈਸੇ ਜਮ੍ਹਾਂ ਕਰਾਏ ਨੇ ਦੇ ਵਿੱਚ ਅੱਗੇ ਰਿਸਰਚਿੰਗ ਕਰ ਰਹੇ ਆ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ ਉਹ 75 ਕਿਲੋ ਦੇ ਨੇੜੇ ਜਿਹੜੇ ਹੈ ਨੇ ਉਹ ਵੀ ਅਸੀਂ ਇਹਨਾਂ ਤੋਂ ਉਖਾੜ ਕੇ ਕੀਤੇ ਨੇ ਮਤਲਬ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਦਾ ਕਿਹਨਾਂ ਨੂੰ ਲੈਂਦੇ ਸੀ ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ ਲੇਕਰ ਕਿਸੇ ਛੋਪ ਦੇ ਵਿੱਚ ਕੋਈ ਕਿਤੇ ਉਹ ਗੋਲਡ ਪਿਆ ਹੈ ਜਾਂ ਕਿਤੇ ਕੋ ਕਪੜਾ ਪਿਆ ਹੈ ਚੰਗਾ ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹਾਲੀਵੁੱਡ ਇਹਨਾਂ ਤੁਰ ਕਵਰ ਕਰਾਂਗੇ ਇਹ ਅਲੱਗ-ਅਲੱਗ ਮੁਕੰਨੇ ਅੰਦਰ ਦੇ ਪ੍ਰੋਡਕਸ਼ਨ ਹੰਟ ਲੈ ਕੇ ਅੱਗੇ ਉਹ ਫਰਜ਼ਾ ਵੀ ਕੁਛ ਕੁਛ ਨਾਲ ਕਰਾਂਗੇ ਤੇ ਇਹ ਨਾਲ ਜਾਂ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਫਤਾਰ ਕੀਤੇ ਨੇ ਉਹ ਵੀ ਜਿਹੜੇ ਨਾਲ ਇਹਨਾਂ ਦੇ ਬੈਂਕ ਦੇ ਮੈਂਬਰਸ ਆਏ ਨੇ ਉਹ ਕਿਹੜੇ ਨੇ ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰফতার ਕਰਾਂਗੇ ਬਾਕੀ ਦਾ ਤੂੰ ਜਿਹੜਾ ਸਜੋ ਸਮਾਨ ਜਿਹਾ ਫੜਿਆ ਇਹਨਾਂ ਤੋਂ ਸਿੱਕੇ ਫੜੇ ਨੇ ਇਹਨਾਂ ਤੋਂ ਝਾਲੀ ਨੰਬਰ ਪਲੇਟਸ ਫੜਿਆ ਨੇ ਡੀਂਗਲ ਆਉਂਦੀਆਂ ਸਭ ਪ੍ਰਕਾਰ ਦੇ ਜਿਹੜੇ ਲਾਉਂਦੇ ਨੇ ਉਹ ਸਾਰੇ ਦਾ ਸਾਰਾ ਅਸੀਂ ਕਵਰ ਕਰ ਲਿਆ ਇਹਨਾਂ ਤੋਂ ਇਹ ਹੋਰ ਕੇ ਫਰਦਰ ਸਾਡੀ ਟੀਮ ਜਿਹੜੀ ਹੈ ਕੁਝ ਕੁਛ ਕਰੇ ਸਰ ਇਹ ਉਹੀ ਕਹਿਾਂਗੇ ਜਿਹੜਾ ਪਟਿਆਲੇ ਦੇ ਪਿਛਲੇ ਦਿਨੀ ਕਿ ਚਿੱਟੀ ਕਾਰ ਨੇ ਬੜਾ ਗਾਹ ਪਾਇਆ ਸੀ ਮੇਰਾ ਵਾਲੇ ਗੇਟ ਹੋ ਗਿਆ ਜਾਂ ਹੋਰ ਉਹੀ ਕਹਿਾਂਗੇ ਜੀ ਮਤਲਬ ਇਹ ਬਿਲਕੁਲ ਉਹੀ ਕਹਿਾਂਗੇ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜਿਆਂ ਦੇ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ ਇਹ ਉਹੀ ਕਹਿਾਂਗੇ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ ਮਤਲਬ ਪਹਿਲਾਂ ਇਹਨਾਂ ਨੇ ਉਹ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਦੇ ਤੇ ਆਪਣੀ ਵਾਰਦ ਕਰਕੇ ਤੇ ਫਿਰ ਹੋਰ ਨੰਬਰ ਲਾ ਦੇਣਾ ਤੇ ਵੈਪਨ ਵੀ ਰੱਖਦੇ ਸੀ ਹਾਂਜੀ ਵੈਪਨ ਵੀ ਹੁੰਦੇ ਸੀ ਇਹਨਾਂ ਕੋਲ ਜਿਹਨਾਂ ਕੋਲ ਵੀ ਆ ਜਿਹੜੇ ਹੈਗੇ ਨੇ ਕੋਈ ਉਹ ਰੌਡਸ ਨੇ ਜਿਹੜਾ ਦੂਜਾ ਜਿਹੜਾ ਕੋਲ ਉੱਪਰ ਨਾਲ ਚੜਨ ਨੂੰ ਹੋਰ ਕਈ ਤਰ੍ਹਾਂ ਦੇ ਜਿਹੜੇ ਉਹ ਇਹਨਾਂ ਨੇ ਵੈਪਨ ਜਿਹਾ ਆਪਣੇ ਰੱਖੇ ਨੇ ਪਰ ਕੋਈ ਦੂਜਾ ਵੈਪਨ ਨਹੀਂ ਹੈ ਜਿਹੜਾ ਕੋਪਰਸ ਨੇ ਆਲੂ ਰੋਮਾਂਡ ਕੁਮਾਂਡ ਹਾਂਜੀ ਕਿੰਨਾਰੇ ਮਾੜੀ ਕੁਝ ਸਮਾਂ ਫੋਨ ਨਾਲ ਪੁਲਿਸ ਤੋਂ ਰਮਾਂਡ ਜਿਹੜਾ ਚਾਰ ਦਿਨ ਤੋਂ ਮੈ ਆ ਅੱਗੇ ਨਾਲ ਫਰਕ ਹੋਰ ਵੀ ਲਾਵਾਂਗੇ ਬੜੇ ਤੇਜ਼ ਇਹਨਾਂ ਦੇ ਵਿੱਚ ਇਹਨਾਂ ਨੇ ਸਾਰੇ ਪੰਜਾਬ ਦੇ ਵੇਚੀਏ ਸੁਪਕਰ ਵਾਲਿਆਂ ਨੇ ਗੱਲ ਪਾਇਆ ਸੀ ਉਹ ਵਾਰਦਾਤਾਂ ਨਾਲੇ ਕੀਤੀਆਂ ਸਰ ਇਹ ਆਪਸ ਦੇ ਵਿੱਚ ਚਾਰੋਂ ਕਿਵੇਂ ਮਿਲੇ ਸੀਗੇ ਕੋਈ ਮਤਲਬ ਰਿਲੇਸ਼ਨ ਹੈ ਇਹਨਾਂ ਦਾ ਆਪਸ ਦੇ ਵਿੱਚ ਆ ਕੋਈ ਕਿਸੇ ਨਾਲ ਇਹ ਇਕੱਠੇ ਰੋਮਪੁਰ ਦੇ ਰਹਿਣ ਵਾਲੇ ਨੇ ਆਪਸ ਦੇ ਵਿੱਚ ਨੂਨ ਨੇ ਤੇ ਇਹਨਾਂ ਦੇ ਐਡਰੈਸ ਅਸੀਂ ਨਾਲ ਮੈਂਸ਼ਨ ਕੀਤੇ ਨੇ ਮੇਨ ਜਿਹੜਾ ਇਹਨਾਂ ਦਾ ਸਰਗਨਾ ਉਹ ਰਵੀ ਹੈ ਉਹ ਰਵੀ ਨਹੀਂ ਅੱਗੇ ਬੰਦੇ سارے ਜਿਹੜੇ ਆਹ ਧਰਮਵੀਰ ਹੋਇਆ ਜਗਸੀਰ ਤੇ ਮਨੀ ਇਹ ਸਾਰੇ ਇਨੇ ਹੀ ਅੱਗੇ ਆਪਣੀ ਇੱਕ ਟੀਮ ਬਣਾਈ ਹੋਈ ਸੀ ਸਰ ਇਹ ਜਿਹੜਾ ਤੁਸੀਂ ਕਹਿ ਰਹੇ ਅਨਪੜ੍ਹ ਹੈਗੇ ਜੀ ਇਹਨਾਂ ਨੇ ਪ੍ਰੋਪਰਟੀ ਵੀ ਬਣਾਈ ਹੈ ਪੈਸੇ ਇਨਵੈਸਟ ਵੀ ਕਿਤੇ ਕੀਤਾ ਕੋਈ ਹੋਰ ਪਿੱਛੋਂ ਗਾਈਡ ਕਰ ਰਿਹਾ ਜੀ ਇਹਨਾਂ ਨੂੰ ਇਸ ਤਰੀਕੇ ਨਾਲ ਇਹਨਾਂ ਨੂੰ ਵਰਕ ਬਕ ਪੁੱਛ ਕੇ ਕਰਨੇ ਆ ਜੀ ਹੋਰ ਇਹਨਾਂ ਦੇ ਵਿੱਚ ਕੋਈ ਇੱਕ ਬੈਕਗ੍ਰਾਉਂਡ ਕੀ ਹੋ ਸਕਦੀ ਹੈ ਤੇ ਔਰ ਪਾਵਰ ਲਿੰਕ ਵਿੱਚ ਜੱਗੇ ਦੇਖਾਂਗੇ ਨਾਲ ਉਹਦੇ ਕਰੀਬ ਜੁਰੀ ਹੈ ਕਿ ਕੋਈ ਸੀਸੀਟੀਵੀ ਹੋਣ ਤੁਹਾਡੇ ਕੋਲ ਸਰ ਚੋਰੀ ਦੀਆਂ ਕੋਈ ਸੀਸੀਟੀਵੀ ਹੈ ਨਹੀਂ ਜੀ ਸ਼ੌਮ ਦੇ ਵਿੱਚ ਜਿਹੜੀਆਂ ਹੁੰਦੀਆਂ ਨੇ ਜਿਹੜੇ ਅਸੀਂ ਇਹਨਾਂ ਬੰਦਿਆਂ ਨੂੰ ਫੜਿਆ ਹੈ ਉਹ ਸੀਸੀਟੀਵੀ ਕੈਮਰਿਆਂ ਦੇ ਹੀ ਅਸੀਂ ਉਹਨਾਂ ਨੂੰ ਫੜਿਆ ਜਿੱਥੇ ਵਾਰਦਾਤਾ ਕਰਦੇ ਨੇ ਬਾਕੀ ਜਿਹੜੇ ਜਿਹੜੇ ਜਿਹੜਿਆਂ ਦੇ ਵਿੱਚ ਜਿੱਥੇ ਜਿੱਥੇ ਇਹਨਾਂ ਨਾਲ ਵਾਰਦਾਤਾ ਕੀਤੀਆਂ ਨਹੀਂ ਉਹਨਾਂ ਤੋਂ ਸਾਰੀ ਡਿਟੇਲ ਅਸੀਂ ਅੱਗੇ ਉਹਨਾਂ ਤੋਂ ਲਵਾਂਗੇ ਕਿ ਕੀ ਕੀ ਹੈਗਾ ਉਥੇ ਉਸ ਏਰੀਏ 'ਚ ਜਿਹੜੇ ਵੱਡੇ ਸੀਸੀਟੀਵੀ ਕੈਮਰੇ ਨਹੀਂ ਇਹਨੇ ਖਾਂਦੇ ਨੇ ਸਰ ਇਹ ਇਹੋ ਹੀ ਬੰਦੇ ਨੇ ਉੱਥੇ ਜਿਹੜੇ ਕੰਮ ਲੈ ਲਏ ਨੇ ਉਹਨਾਂ ਲਈ ਸਾਰੀ ਗੱਲ ਜਿਹੜੀ ਇਹਨਾਂ ਦੀ ਉਹ ਸਾਬ ਹੋ ਚੁੱਕੀ ਹੁੰਦੀ ਸਾਰੇ ਜਿਹੜੀਆਂ ਰੋਕੀਆਂ ਬਣਾਈਆਂ ਕਿਹ ਕੋਠੀ ਜਿਹਨੂੰ ਤੁਸੀਂ ਦੱਸਿਆ ਕਿ ਸੀਲ ਕਿਤੇ ਜਾਣੀ ਬਿਲਕੁਲ ਨਹੀਂ ਅਸੀਂ ਆ ਰਹੇ ਹਾਂ ਡੀਸੀਓ ਕੋਈ ਪਰ ਨੂੰ ਐਸਐਸਪੀ ਸਾਹਿਬ ਨੇ ਚਿੱਠੀ ਲਿਖਤੀ ਇਹਨਾਂ ਦੀ ਕੋਠੀ ਬਾਰੇ ਨਹੀਂ ਇੱਕ ਬਕਾਇਦਾ ਜਿਹੜੀ ਇਹਨਾਂ ਨੇ ਦੋ ਨੰਬਰ ਤੋਂ ਪੈਸੇਆਂ ਲੋਕਾਂ ਦੀਆਂ ਲੋਟਾਂ ਨੂੰ ਆਮ ਨੜਕਾ ਹੀ ਲਈਏ ਪ੍ਰਾਪਰਟੀ ਬਣਾਈਆਂ ਨੇ ਸਾਰੀਆਂ ਦੀਆਂ ਸਾਰੀਆਂ ਸੀ ਲੋ ਸਾਰੇ ਵੀਕਲ ਅਸਫਲ ਰਿਕਵਰ ਹੋ ਗਏ ਜਾਂ ਸੋਲਾਵਾ ਹੋ ਗਏ ਨਹੀਂ ਵੀਕਲ ਜਿਹੜਾ ਸਮਰਪੇਨ ਦੇ ਚ ਦੋ ਅਸੀਂ ਵੀਕਲ ਜਿਹੜੇ ਰਿਕਵਰ ਕੀਤੇ ਨੇ ਤੇ ਬਾਕੀ ਆ ਰਾਣਾ ਝੜਾ ਜਿਹੜੀਆਂ ਹੈਗੀਆਂ ਨੂੰ ਰਿਕਵਰ ਕੀਤੇ ਨੇ ਜਿਦਾਂ ਇਹਨਾਂ ਹੀ ਸ਼ਾਤਰ ਸਿੰਘ ਨੇ ਜਿਦੋਂ ਕਿ ਸ਼ਾਹ ਪਟਿਆਲੇ ਜਿੰਨੀਆਂ ਵੀ ਇਹਨਾਂ ਨੇ ਚੋਰੀਆਂ ਕੀਤੀਆਂ ਇੱਕ ਵੱਡੀ ਮੋਬਾਈਲ ਦੀ ਦੁਕਾਨ ਤੇ ਕੀਤੀ ਫਾਰਮੇਸੀ ਦੇ ਕੀਤੀ ਇਕੱਲੇ ਪੈਸੇ ਹੀ ਲੈ ਕੇ ਗਏ ਉੱਥੇ ਆਈਫੋਨ ਵੇਚੀ ਨਾ ਇਹਨਾਂ ਨੇ ਮੈਦੂਕਿਆ ਵੀ ਹਰੇਕ ਚੀਜ਼ ਜਿੱਥੇ ਇਹਨਾਂ ਨੇ ਛੱਡ ਤੋੜਿਆ ਚਾਹੇ ਉਹ ਮੋਬਾਈਲ ਹੈ ਚਾਹੇ ਕਪੜਾ ਹੈ ਚਾਹੇ ਕੋ ਗਹਿਣਾ ਇਹਨਾਂ ਨੇ ਜਿਹੜੀ ਵੀ ਸ਼ਾਪ ਦੇ ਵਿੱਚ ਕਰਦੇ ਰਹੇ ਨੇ ਉੱਥੇ ਹੀ ਕੀਮਤੀ ਸਾਮਾਨ ਇਹਨਾਂ ਨੇ ਛੱਡਿਆ ਨਹੀਂ ਤੇ ਨਾਲ ਜਿਹੜਾ ਵੇਖ ਕੇ ਅੱਗੇ ਪੈਸੇ ਕਿੱਥੇ-ਕਿੱਥੇ ਇਹਨਾਂ ਨੇ ਦਿੱਤੇ ਨੇ ਕਿੱਥੇ-ਕਿੱਥੇ ਲਾਏ ਨੇ ਕੀ-ਕੀ ਕਰਦੇ ਆ ਉਹ ਅੱਗੇ ਸੜੀ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆ ਜਾਏਗਾ ਹੁਣ ਅਸੀਂ ਇਹਨਾਂ ਦਾ ਸਿਰਫ ਜਿਹੜਾ ਇੱਕ ਬੈਂਕ ਅਕਾਊਂਟ ਹੀ ਦੇਖਿਆ ਜਿਹੜਾ ਅਸੀਂ ਯੂ ਬੈਕਟ੍ਰੋਪ ਨੂੰ ਪੁਲਿਸ ਕਰਾਇਆ ਉਹਦੀ ਵਾਇਦਿਆ ਨਾਂ ਤੇ ਆ ਉਹਦੇ ਤੇ 2 ਲੱਖ ਰੁਪਈਆ ਸਿਰਫ ਉਸ ਫੰਡ ਦੇ ਵਿੱਚ ਹੈਗਾ ਸੀ ਬਾਕੀ ਇਹਨਾਂ ਦੀ ਪੁਚ ਪੁਚ ਦੇ ਵਿੱਚ ਇਹਨਾਂ ਦੇ ਅਕਾਊਂਟ ਹੋਰ ਕਈ ਨਿਕਲਣਗੇ ਸਰ ਕਿੰਨੇ ਕ ਪੈਸੇ ਜਿਹੜਾ ਕੈਸ਼ ਜਿਹੜਾ ਇਹਦੇ ਤੇ ਫੁੱਜੀ ਹੁਣ ਸਾਰੀਆਂ ਜਿਹੜੇ ਡਿਟੇਲ ਦੇ ਵਿੱਚ ਇਨਵੈਸਟੀਗੇਸ਼ਨ ਹੋਏਗੀ ਤੇ ਕਿਹੜੀ